ਵਿੱਚ ਮਹਿਲਾ ਨੇ ਬੱਚੀ ਦੇ ਸਣੇ ਖੁਦਕੁਸ਼ੀ ਕੀਤੀ ਹੈ। ਅੱਠ ਮਹੀਨੇ ਦੀ ਬੱਚੀ ਦੇ ਨਾਲ ਆਤਮ ਹੱਤਿਆ ਕੀਤੀ। ਪਤੀ ਦੇ ਨਾਜਾਇਜ਼ ਸੰਬੰਧਾਂ ਦੇ ਚਲਦੇ ਕਲੇਸ਼ ਹੁੰਦਾ ਸੀ ਅਤੇ ਪਤਨੀ ਨੇ ਪਤਨੀ ਦੇ ਨਾਲ ਸਖਤ ਜਿਹੜਾ ਹੈ ਰੋਜ਼ ਕਰਦਾ ਸੀ ਕੁੱਟਮਾਰ। ਦੱਸਦੇ ਕਿ ਦੁਖੀ ਹੋ ਕੇ ਮਹਿਲਾ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ।
ਬੇਟੀ ਹੈ ਜੀ, ਮੇਰੀ ਦੋਹਤੀ ਹੈ ਜੀ।
ਕੀ ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ। ਮੇਰੀ ਕੁੜੀ ਨੂੰ ਕੁੱਟ ਕੇ ਫਿਰ ਇਹਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ, ਜਮਾ ਜਾਤ ਨਹੀਂ ਪੁੱਛੀ ਹੈਗੀ ਜੀ।
ਕਿਉਂ ਕੁੱਟਿਆ, ਕੀ ਕਾਰਨ ਹੈ? ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਕਾਰਨ ਕੀ ਹੈ ਜੀ, ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ, ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ ਸੀ ਜੀ। ਮੇਰੀ ਕੁੜੀ ਕਹਿੰਦੀ ਹੁੰਦੀ, ਤੂੰ ਹਟ ਜਾ, ਹਟ ਜਾ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣਾ ਪਰਿਵਾਰ ਛੱਡਤਾ, ਪਰ ਇਹਨੇ ਇੱਕ ਨਹੀਂ ਮੰਨੀ ਹੈਗੀ, ਇੱਕ ਨਹੀਂ ਮੰਨੀ ਮੇਰੀ ਕੁੜੀ ਦੀ, ਇੱਕ ਵੀ ਮੰਨੀ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਹਾਂਜੀ, ਵਿਆਹ ਹੋਏ ਨੂੰ ਜੀ ਚਾਰ ਪੰਜ ਸਾਲ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? ਕਿੰਨਾ ਚਿਰ ਹੋ ਗਿਆ ਵਿਆਹ ਕਦੋਂ ਹੋਏ? ਕਿੰਨੇ ਬੱਚੇ ਨੇ?
ਦੋ ਬੱਚੇ ਹੈ ਜੀ। ਮੇਰੀ ਦੋਹਤੀ ਫੁੱਲਾਂ ਵਰਗੀ ਤੀ ਜੀ, ਉਹਦਾ ਕੀ ਕਸੂਰ ਸੀ?
ਇਹਨਾਂ ਦੀ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਲਵ ਮੈਰਿਜ ਹੈ ਜੀ। ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ, ਪਰ ਇਹਨਾਂ ਨੇ ਸਾਨੂੰ ਕੋਈ ਆਈਟ ਹੋਈ ਨਹੀਂ ਦਿੱਤੀ। ਮੈਨੂੰ ਹੱਥ ਬੰਨ ਕੇ
ਕਿਤਨੇ ਸਾਲ ਤੋਂ ਇਹ ਸਿਲਸਿਲਾ ਚੱਲਦਾ ਸੀ?
ਇਹ ਜੀ ਬਾਜੀ ਜਦ ਤੋਂ ਇਹਨਾਂ ਦਾ ਤਾਂ ਮੇਰਾ ਖਿਆਲ ਜੀ ਦੋ ਕੁ ਸਾਲ ਠੀਕ ਰਹੇ ਨੇ ਜੀ। ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜਿੰਦਾ ਲਾਤਾ ਜੀ, ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ।
ਤੁਹਾਡੀ ਕੁੜੀ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀ?
ਹਾਂਜੀ, ਮੇਰੀ ਕੁੜੀ ਨੂੰ ਜੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀਗੇ ਜੀ।
ਕਦੇ ਤੁਸੀਂ ਪਹਿਲਾਂ ਪੁਲਿਸ ਪੁਲਿਸ ਕੰਪਲੇਂਟ ਕੀਤੀ ਕੋਈ? ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਕਰੀਆਂ ਹੋਈਆਂ ਜੀ, ਬਹੁਤ ਕੰਪਲੇਂਟਾਂ ਕਰੀਆਂ ਹੋਈਆਂ। ਸਾਨੂੰ ਜੀ ਭੋਲ ਭਲਾਸ ਕੇ ਅਹ, ਕਹਿ ਕਹਿੰਦੇ ਸੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੀ।
ਪੰਚਾਇਤਾਂ 'ਚ ਵੀ, ਥਾਣਿਆਂ 'ਚ ਵੀ।
ਅਸੀਂ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਸਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਾਂਗੇ।
ਰਹਿੰਦੇ ਕਿੱਥੇ ਸੀ ਤੁਸੀਂ?
ਅਸੀਂ ਧਾਮੋ ਮਾਜਰੇ ਰਹਿੰਦੇ ਸੀਗੇ ਜੀ।
ਕਿੱਦਾਂ ਦੀ ਤੁਸੀਂ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੱਲ੍ਹ ਮਿਤੀ ਨੌ ਸੱਤ ਪੱਚੀ ਨੂੰ ਸਾਨੂੰ ਸੂਚਨਾ ਮਿਲੀ ਕਿ ਗੇਟ ਨੰਬਰ ਤੇਈ ਅਤੇ ਚੌਵੀ ਦੇ ਦਰਮਿਆਨ ਇੱਕ ਔਰਤ ਅਤੇ ਇੱਕ ਬੱਚੇ ਨੇ, ਬੱਚਾ ਗੱਡੀ ਥੱਲੇ ਆ ਗਏ ਨੇ, ਇੱਕ ਔਰਤ ਅਤੇ ਉਸਦੀ ਲੜਕੀ, ਜਿਸ 'ਤੇ ਅਸੀਂ ਮੌਕੇ 'ਤੇ ਪੁੱਜੇ ਸੀ ਤਾਂ ਜਿਹੜੇ ਮ੍ਰਿਤਕਾ ਦੇ ਵਾਰਸ ਉਸ ਨੂੰ ਅ, ਲੜਕੀ ਸੀ ਜਿਹੜੀ, ਉਹਨੂੰ ਅ, ਬੱਚਾ ਸੀ, ਅੱਠ ਮਹੀਨੇ ਦੀ ਕੁੜੀ ਸੀ, ਉਹਨੂੰ ਹਸਪਤਾਲ ਦਾਖਲ ਕਰਤਾ, ਅਜੇ ਬ- ਜਿਉਂਦਾ ਸੀ। ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਜਿਹੜੀ ਮਰਨ ਵਾਲੀ ਕੁੜੀ ਗੁਰਪ੍ਰੀਤ ਕੌਰ ਵੀ ਇਹ ਸਾਹ ਚੱਲਦੇ ਸੀ, ਇਹਨਾਂ ਨੇ ਉਹਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਹਸਪੀਟਲ ਤੇ ਉਹਦੀ ਡੈਥ ਹੋ ਗਈ, ਤਾਂ ਉਸ ਨੂੰ ਘਰ ਲੈ ਗਏ। ਫਿਰ ਅਸੀਂ ਉਹਨਾਂ ਦੇ ਘਰ ਜਾ ਕੇ ਇਹਨੂੰ ਲਾਸ਼ ਨੂੰ ਕਬਜ਼ੇ 'ਚ ਲਿਆ ਤੇ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਜਿਹੜੇ ਕੁੜੀ ਦੇ ਘਰ ਦੇ ਆ, ਉਹ ਐਲੀਗੇਸ਼ਨ ਲਾ ਰਹੇ ਵੀ ਸਹੁਰਾ ਪਰਿਵਾਰ ਦੇ ਵੀ ਕੁੱਟਮਾਰ ਕਰਦੇ ਸੀ, ਤਾਂ ਕੀਤਾ ਵੀ ਮਾਮਲਾ ਦਰਜ ਹੋਵੇ।
ਹਾਲੇ ਤੱਕ ਇਹਨਾਂ ਨੇ।